ਸਾਰੇ ਹੀ ਚੰਗੇ ਆ ਭਾਈ, ਪਰ ਆਚਰਣ ਦੇਖੋ, ਆਚਰਣ ਉਦੋਂ ਪਹਿਲਾਂ ਜਦੋਂ ਪਰਦਾ ਖੁੱਲਦਾ ਵੀ ਆਹ ਕੀ ਬਣ ਗਿਆ, ਆਹ ਧਰਮੀ ਸੀ, ਅਸੀਂ ਤੇ ਇਹਨੂੰ ਰੱਬ ਸਮਝੀ ਬੈਠੇ ਸੀ, ਆਹ ਕੀ ਹੋ ਗਿਆ। ਫਿਰ ਸ਼ਰਮਿੰਦਾ ਹੋਇਆ ਮੂੰਹ ਵੀ ਨਹੀਂ ਦਿਖਾਉਣ ਜੋਗਾ ਕਿਸੇ ਨੂੰ। ਗੁਰਮੁਖੋ, ਜਿਹੜਾ ਆਪ ਵਿਸ਼ੇ ਵਿਕਾਰਾਂ ਦੇ ਚਿੱਕੜ ਵਿੱਚ ਡੁੱਬਿਆ ਹੋਇਆ ਸਾਨੂੰ ਕਿੱਥੋਂ ਕੱਢ ਦੂਗਾ? ਸਾਨੂੰ ਉਹ ਕੱਢ ਸਕਦਾ ਜਿਹੜਾ ਖੁਦ ਚਿੱਕੜ ਤੋਂ ਪਾਸੇ ਆ। ਤੇ ਹੈਰਾਨੀ ਦੀ ਗੱਲ ਇਹ ਆ ਵੀ ਬਾਣੀ ਪੜ੍ਹਨ ਵਾਲਾ ਇਸ ਚੱਕਰਵਿਊ ਦੇ ਵਿੱਚ ਫਸਿਆ ਹੋਇਆ ਵਾ, ਨਿਕਲਦਾ ਹੀ ਨਹੀਂ ਇਹਦੇ ਚੋਂ, ਨਾਲੇ ਪੜ੍ਹੀ ਜਾਂਦਾ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਉਹਦਾ ਤੇ ਨਾਮ ਵੀ ਕਾਲਖ ਤੋਂ ਰਹਿਤ ਕਰ ਦਿੰਦਾ। ਉਹ ਖੁਦ ਕਿੰਨੀ ਹਸਤੀ ਦਾ ਮਾਲਕ ਹੋ, ਉਹਦਾ ਤੇ ਨਾਮ ਲਿਆ ਵੀ ਗੁਰਮੁਖੋ ਮਾਇਆ ਜਿਹੜੀ ਉਹ ਦੂਰ ਹੋ ਜਾਂਦੀ ਆ। ਤੇ ਅਸੀਂ ਫੇਰ ਉਹਨੂੰ ਛੱਡ ਦੰਭੀਆਂ ਪਖੰਡੀਆਂ ਦੇ ਪਿੱਛੇ ਭੱਜੇ ਫਿਰਦੇ ਆਂ, ਭੱਜੇ ਫਿਰਦੇ ਆਂ। ਕਿਉਂ? ਧਰਮ ਦਾ ਲਿਬਾਸ ਪਾ ਕੇ ਲੁੱਟਣਾ ਬੜਾ ਸੌਖਾ। ਸਾਡੇ ਵਾਲੇ ਬਾਬਿਆਂ ਨੂੰ ਤੇ ਬੈਰਾਗ ਬਹੁਤ ਆਉਂਦਾ, ਰੱਬ ਦੀ ਗੱਲ ਕਰੋ ਪਹਾੜੀ ਵਗ ਪੈਂਦਾ, ਰੋਂਦੇ ਹੀ ਰਹਿੰਦੇ ਆ, ਆਓ ਆ ਜਾਓ, ਇਦਾਂ ਹੀ ਚੱਲਦਾ ਜੀ। ਤੇ ਕਲਗੀਧਰ ਦਸ਼ਮੇਸ਼ ਪਿਤਾ ਮਹਾਰਾਜ ਕਹਿੰਦੇ, ਲੈ ਇਹ ਕਿੱਡੀ ਕੁ ਵੱਡੀ ਗੱਲ, ਤੂੰ ਕਰ ਲਾ, ਲਿਆ ਸਰੋਂ ਦਾ ਤੇਲ ਪਾ ਦੋ ਦੋ ਬੂੰਦਾਂ ਇਹ ਦੋਨਾਂ ਅੱਖਾਂ ਦੇ ਵਿੱਚ ਤੇ ਦੇਖੀ ਪਾਣੀ ਵਗਦਾ। ਆਖਨ ਭੀਤਰ ਤੇਲ ਕੋ ਡਾਰੈ, ਲੋਗਨ ਨੀਰ ਬਹਾਏ ਸੋ ਦੇਖੈ। ਅੱਖਾਂ ਦੇ ਵਿੱਚ ਤੇਲ ਪਾਓ, ਤ੍ਰਿਪ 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 ਪਾਣੀ ਵਗੇ, ਕੁੜੱਤਣਾ ਹੋਰ ਕੀ ਆ, ਵੈਰਾਗ ਥੋੜੋ ਆਇਆ। ਮੈਂ ਰੱਬ ਦਾ ਨਾਂ ਲਓ ਤੇ ਨੇਤਰਾਂ ਚੋਂ ਲੋਕ ਬੱਲਾ ਬੱਲਾ ਬਹੁਤ ਵੈਰਾਗੀ ਆ। ਆ ਕਾਹਦਾ ਵੈਰਾਗ? ਮੇਰੇ ਮਨ ਵੈਰਾਗੀਆ, ਤੂੰ ਵੈਰਾਗ ਕਰ ਕਿਸ ਦਿਖਾਵੈ। ਕਿਹਨੂੰ ਦਿਖਾਉਣਾ ਵੈਰਾਗ ਕਰਕੇ? ਲੋਕਾਂ ਨੂੰ? ਇਹਦੇ ਨਾਲ ਪ੍ਰਮਾਤਮਾ ਥੋੜੋ ਖੁਸ਼ ਹੋ ਜਾਊਗਾ। ਗੁਰਮੁਖੋ ਬੜੀਆਂ ਚਪੇੜਾਂ ਮਾਰੀਆਂ ਉਹਨੇ ਸਾਡੇ gurbani ਅੰਦਰ, ਪਰ ਅਸੀਂ ਜਾਣਦੇ ਹੀ ਕੱਖ ਨਹੀਂ, ਅਸੀਂ ਤੇ ਸਿਰ ਉੱਤੋਂ ਦੀ ਲੰਘਾ ਦਿੰਦੇ ਆ, ਲੰਘੀ ਜਾਣਦੇ ਆਪਾਂ ਨੂੰ ਕੀ ਆ।